ਪੰਜਾਬ ਵਿੱਚ ਆਗਾਮੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬਿਆਨਬਾਜ਼ੀਆਂ ਦਾ ਦੌਰ ਲਗਾਤਾਰ ਜਾਰੀ ਹੈ। ਅਜਿਹੇ ਵਿੱਚ Kamal Nath ਨੂੰ ਕਾਂਗਰਸ ਹਾਈਕਮਾਨ ਵੱਲੋਂ ਪੰਜਾਬ ਮਾਮਲਿਆਂ ਦਾ ਇੰਚਾਰਜ ਬਣਾਏ ਜਾਣ ਦਾ ਮਸਲਾ ਕਾਫੀ ਚਰਚਾ ਵਿੱਚ ਹੈ। Kamal Nath ਨੂੰ ਪੰਜਾਬ ਦਾ ਇੰਚਾਰਜ ਬਣਾਏ ਜਾਣ ਨੂੰ ਲੈ ਕੇ ਮੁੱਖ ਵਿਰੋਧੀ ਪਾਰਟੀਆਂ ਕਾਂਗਰਸ ਦੇ ਇਸ ਫੈਸਲੇ ਨੂੰ ਇਤਿਹਾਸਕ ਗਲਤੀ ਦੱਸ ਰਹੀਆਂ ਨੇ, ਕਿਉਂਕਿ ਚੁਰਾਸੀ ਦੰਗਿਆਂ ਵਿੱਚ Kamal Nath ਦਾ ਨਾਂ ਸਾਹਮਣੇ ਆਉਂਦਾ ਰਿਹਾ ਹੈ। ਗੱਲ ਪੰਜਾਬ ਦੇ ਸੀਐਮ ਦੀ ਕਰੀਏ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਕਾਂਗਰਸ Kamal Nath ਨੂੰ ਇੰਚਾਰਜ ਬਣਾਵੇ ਜਾਂ ਫਿਰ ਰਾਹੁਲ ਗਾਂਧੀ ਨੂੰ।
Kamal Nath को कल इंचार्ज लगाया
ਫਿਰ ਕੀ ਹੋਇਆ? ਸਾਡੇ ਤਾਂ ਭਾਵੇਂ ਰਾਹੁਲ ਗਾਂਧੀ ਲੱਗ ਜਾਣਾ ਸੀ, ਕੀ ਲੈਣਾ।
ਬਾਦਲ ਸਾਹਿਬ ਨੂੰ ਬੇਸ਼ੱਕ ਕੋਈ ਫਰਕ ਨਹੀਂ, ਪਰ ਆਮ ਆਦਮੀ ਪਾਰਟੀ ਇਸ ਨੂੰ ਸਿੱਖਾਂ ਨਾਲ ਧੱਕਾ ਕਰਾਰ ਦੇ ਰਹੀ ਹੈ। ਪਾਰਟੀ ਦੇ ਮੁਅੱਤਲ ਲੀਡਰ ਜੱਸੀ ਜਸਰਾਜ ਨੇ ਕਿਹਾ ਕਿ Kamal Nath ਨੂੰ ਪੰਜਾਬ ਭੇਜ ਕੇ ਸਿੱਖਾਂ ਦੇ ਜ਼ਖਮਾਂ ਨਾਲ ਖੇਡਿਆ ਜਾ ਰਿਹਾ ਹੈ। ਉਹਨਾਂ ਸਿੱਖਾਂ ਦੇ ਹਿੱਤਾਂ ਦਾ ਹਵਾਲਾ ਦਿੰਦੇ ਹੋਏ ਪੰਜਾਬ ਕਾਂਗਰਸ ਨੂੰ ਵੀ ਇਸ ਫੈਸਲੇ ਦਾ ਵਿਰੋਧ ਕਰਨ ਲਈ ਕਿਹਾ।
ਕਾਂਗਰਸ ਵੱਲੋਂ ਸਿੱਖਾਂ ਨਾਲ ਫੇਰ ਇੱਕ ਕੋਝਾ ਮਜ਼ਾਕ ਜੂਨ ਉੱਨੀ ਸੌ ਚੁਰਾਸੀ ਤੋਂ ਬਾਅਦ ਜੂਨ ਦੋ ਹਜ਼ਾਰ ਸੋਲਾਂ ਦੇ ਵਿੱਚ ਕੀਤਾ ਜਾ ਰਿਹਾ। ਉਹ Kamal Nath ਜਿਹੜਾ ਮੁੱਖ ਦੋਸ਼ੀਆਂ ਵਿੱਚੋਂ ਇੱਕ ਹੈ ਤੇ ਜਿਹਨੂੰ ਤਰੱਕੀ ਮਿਲੀ ਸੀ ਉੱਨੀ ਸੌ ਚੁਰਾਸੀ ਦੇ ਕਤਲੇਆਮ ਤੋਂ ਬਾਅਦ, ਉਸ Kamal Nath ਨੂੰ ਕਾਂਗਰਸ ਦਾ ਪ੍ਰਭਾਰੀ ਬਣਾ ਕੇ ਪੰਜਾਬ ਦੇ ਵਿੱਚ ਭੇਜਿਆ ਜਾ ਰਿਹਾ। Kamal Nath ਜੀ, ਤੁਸੀਂ ਆਓਗੇ ਤਾਂ ਚਿੱਟਾ ਕੁੜਤਾ ਪਜਾਮਾ ਪਾ ਕੇ, ਪਰ ਮੈਨੂੰ ਪਤਾ ਜਾਗਦੀ ਜ਼ਮੀਰ ਵਾਲੇ ਹਰ ਬੰਦੇ ਨੂੰ ਐ ਲੱਗੂਗਾ ਕਿ ਖੂਨ 'ਚ ਭਿੱਜਿਆ ਹੋਇਆ Kamal Nath ਪੰਜਾਬ ਦੇ ਵਿੱਚ ਆ ਰਿਹਾ। ਤੇ ਕਾਂਗਰਸ ਵਾਲਿਓ, ਹੋ ਸਕਦਾ ਉਦੋਂ ਤੁਹਾਡੇ ਵੀ ਕੋਈ ਮਾਈ ਭਾਈ, ਕੋਈ ਬਜ਼ੁਰਗ ਦਿੱਲੀ 'ਚ ਹੋਣ ਤੇ ਉਹਨਾਂ ਨੇ ਸਿਰਫ ਪੱਗ ਦੇਖੀ ਹੋਣੀ ਹੈ, ਹੱਥ 'ਚ ਕੜਾ ਦੇਖਿਆ ਹੋਣਾ ਤੇ ਤੁਹਾਡੇ ਘਰਾਂ ਦੀ ਪਹਿਚਾਣ ਕੀਤੀ ਹੋਣੀ ਹੈ ਤੇ ਤੁਹਾਨੂੰ ਰਾਹ 'ਚ ਲੂਹਤਾ ਹੋਣਾ। ਸੋ ਅੱਜ ਤੁਹਾਡਾ ਵੀ ਪਹਿਲਾ ਫਰਜ਼ ਬਣਦਾ ਕਿ ਤੁਸੀਂ ਇਹਦੀ ਵਿਰੋਧਤਾ ਕਰੋ।
ਜੱਸੀ ਜਸਰਾਜ ਦੀ ਇਸ ਆਸ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਪਾਣੀ ਫੇਰ ਦਿੱਤਾ। ਉਹਨਾਂ Kamal Nath ਨੂੰ ਬੇਕਸੂਰ ਦੱਸਦਿਆਂ ਪਾਰਟੀ ਦੇ ਇਸ ਫੈਸਲੇ ਨੂੰ ਸਹੀ ਦੱਸਿਆ। ਕੈਪਟਨ ਅਮਰਿੰਦਰ ਸਿੰਘ ਨੇ ਕੁਝ ਤਸਵੀਰਾਂ ਜਾਰੀ ਕਰਕੇ ਇਹ ਦਾਅਵਾ ਕੀਤਾ ਕਿ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਆਮ ਆਦਮੀ ਪਾਰਟੀ ਦੇ ਲੀਡਰ ਕੁਮਾਰ ਵਿਸ਼ਵਾਸ ਦੇ Kamal Nath ਨਾਲ ਚੰਗੇ ਸਬੰਧ ਨੇ। ਇਸ ਤੋਂ ਇਲਾਵਾ ਉਹਨਾਂ ਆਮ ਆਦਮੀ ਪਾਰਟੀ ਤੇ ਵੀ ਵਿਅੰਗ ਕੱਸਿਆ।
ਆਮ ਆਦਮੀ ਪਾਰਟੀ ਤਾਂ ਜੰਮੀ ਨਹੀਂ ਸੀ ਬੱਤੀ ਸਾਲ ਪਹਿਲਾਂ, ਜਦ ਇਹ ਦਿੱਲੀ ਰਾਇਟਸ ਹੋਏ ਨੇ, ਉਦੋਂ ਤਾਂ ਜੰਮੇ ਵੀ ਨਹੀਂ ਹੋਣੇ। ਹੁਣ ਤਾਂ ਜਿਹੜੇ ਬੱਚੇ ਕਰ ਰਹੇ ਨੇ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਸਾਲ ਦੇ, ਵੇ ਦੇ ਉੱਨੀ ਸੌ ਚੁਰਾਸੀ ਕਿਤੇ ਵੀ ਨਹੀਂ ਸੀ। ਉਹ ਤਾਂ ਉਹੀ ਗੱਲ ਕਹਿ ਰਹੇ ਨੇ ਜੋ ਇਹਨਾਂ ਦੇ ਉਥੋਂ ਕਰ ਰਹੇ ਨੇ, ਆਪਣੇ ਦਿੱਲੀ ਵਾਲੇ ਇਹਨਾਂ ਨੂੰ ਕਹੀ ਜਾਂਦੇ ਨੇ, ਬੋਲੀ ਜਾਂਦੇ ਨੇ।
ਕੈਪਟਨ ਸਾਹਿਬ ਦੇ ਇਸ ਬਿਆਨ ਨੂੰ ਆਮ ਆਦਮੀ ਪਾਰਟੀ ਡਿਪਲੋਮੈਟਿਕ ਕਰਾਰ ਦੇ ਰਹੀ ਹੈ।
Kamal Nath ਉਹ ਬੰਦਾ ਹੈ ਜਿਹੜਾ ਰਕਾਬਗੰਜ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜ ਕੇ ਦੋ ਘੰਟੇ ਭੀੜ ਨੂੰ ਭੜਕਾਉਂਦਾ ਰਿਹਾ ਕਿ ਤੁਸੀਂ ਜੋ ਮਰਜ਼ੀ ਕਰੋ, ਅਸੀਂ ਤੁਹਾਡੇ ਨਾਲ ਖੜਾਂਗੇ, ਤੁਹਾਨੂੰ ਕੋਈ ਕੁਝ ਨਹੀਂ ਕਹੂਗਾ, ਤੁਸੀਂ ਕਤਲ ਕਰ ਦਿਓ ਜਿੰਨੇ ਹੁੰਦੇ ਨੇ। ਸੋ ਉਸ ਬੰਦੇ ਨੂੰ ਮਿਸ਼ਰਾ ਕਮਿਸ਼ਨ ਨੇ ਵੀ ਦੋਸ਼ੀ ਪਾਇਆ, ਉਸ ਬੰਦੇ ਨੂੰ ਪੰਜਾਬ ਦਾ ਇੰਚਾਰਜ ਲਾਤਾ ਤੇ ਉੱਪਰੋਂ ਕੈਪਟਨ ਅਮਰਿੰਦਰ ਸਿੰਘ ਜੀ ਉਹਨੂੰ ਸਵਾਗਤ ਕਰ ਰਹੇ ਨੇ, ਉਹਦਾ welcome ਕਰ ਰਹੇ ਨੇ। ਕੈਪਟਨ ਸਾਹਿਬ, ਪਿਛਲੇ ਦਿਨ ਤੁਸੀਂ ਜਗਦੀਸ਼ ਟਾਈਟਲਰ ਨੂੰ ਵੀ ਕਲੀਨ ਚਿੱਟ ਦਿੱਤੀ ਸੀ ਤੇ ਹੁਣ ਤੁਸੀਂ Kamal Nath ਦੀ ਪ੍ਰਧਾਨਗੀ 'ਚ ਕੰਮ ਕਰੋਗੇ। ਇੱਥੋਂ ਤੁਹਾਡਾ ਦੋਹਰਾ ਚਿਹਰਾ ਜਿਹੜਾ ਉਹ ਨਜ਼ਰ ਆ ਰਿਹਾ। ਇਹ ਤੁਹਾਨੂੰ ਕਲੀਅਰ ਕਰਨਾ ਪਊਗਾ ਕਿ ਤੁਸੀਂ ਆਪਣੇ ਆਪ ਨੂੰ ਕੁਰਬਾਨੀ ਦਾ ਪੁੰਜ ਕਹਿੰਦੇ ਹੋ ਕਿ ਮੈਂ ਚੁਰਾਸੀ 'ਚ ਬਲੂ ਸਟਾਰ ਆਪਰੇਸ਼ਨ ਵੇਲੇ ਮੈਂ ਐਮਪੀਸ਼ਿਪ ਛੱਡਤੀ ਸੀ, ਮੈਂ ਕਾਂਗਰਸ ਛੱਡਤੀ ਸੀ, ਤੇ ਹੁਣ ਉਹਨਾਂ ਨੂੰ ਉਹਨਾਂ ਦੀ ਪ੍ਰਧਾਨਗੀ ਹੇਠ ਕੰਮ ਕਰਕੇ ਕੁਰਸੀ ਦੇ ਪਿੱਛੇ ਭੱਜੇ ਫਿਰਦੇ ਹੋ। ਸੋ ਕਾਂਗਰਸ ਦਾ ਇਹ ਦੋਹਰਾ ਚਿਹਰਾ, ਕਾਂਗਰਸ ਜਿਹੜਾ ਜ਼ਖਮਾਂ ਤੇ ਨਮਕ ਛਿੜਕ ਰਹੀ ਹੈ, ਇਹਨੂੰ ਪੰਜਾਬੀ ਕਦੇ ਮਾਫ ਨਹੀਂ ਕਰਨਗੇ। ਕੈਪਟਨ ਸਾਹਿਬ, ਤੁਹਾਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ।
Kamal Nath ਨੂੰ ਇੰਚਾਰਜ ਬਣਾਏ ਜਾਣਾ ਸਹੀ ਹੈ ਜਾਂ ਫਿਰ ਗਲਤ, ਇਹ ਫੈਸਲਾ ਪੰਜਾਬ ਦੀ ਜਨਤਾ ਕਰੇਗੀ। ਪਰ ਨਸ਼ਾ ਤਸਕਰੀ ਅਤੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਤੋਂ ਬਾਅਦ ਇਹਨਾਂ ਲੀਡਰਾਂ ਨੂੰ ਸਿਆਸੀ ਬਿਆਨਬਾਜ਼ੀਆਂ ਲਈ ਨਵਾਂ ਮੁੱਦਾ ਜ਼ਰੂਰ ਮਿਲ ਗਿਆ।